ਕਰਦੇ ਨੇ। ਹੁਣ ਜੇ ਅਸੀਂ ਬਣਾਇਆ ਸ਼ਰਬਤ-ਏ-ਪੰਜਾਬ, ਔਰ ਉਹ ਜਿਹੜਾ ਦਿੱਤਾ ਗਿਆ ਨਾ ਟਹਿਣਾ ਸਾਹਿਬ, ਉਹਦੇ 'ਚ ਅਸੀਂ ਸਭ ਤੋਂ ਪਹਿਲਾਂ ਠੰਡਿਆਈ ਦਿੱਤੀ। ਤਾਂ ਉਹਨੂੰ ਪੀਣ ਦੇ ਨਾਲ ਟਹਿਣਾ ਸਾਹਿਬ ਕੀ ਹੁੰਦਾ, ਜਿਵੇਂ ਮੰਨ ਲਓ ਸਵੇਰੇ ਸਵੇਰੇ ਤੁਸੀਂ ਪੀ ਲਿਆ, ਉਸ ਤੋਂ ਬਾਅਦ 2-2.5 ਘੰਟੇ ਤੱਕ ਪਿਆਸ ਨਹੀਂ ਲੱਗਦੀ, ਕਿਉਂਕਿ ਅਸੀਂ ਉਹਦੇ ਵਿੱਚ ਗੋਂਦ ਕਤੀਰਾ ਦਾ ਐਕਸਟ੍ਰੈਕਟ ਦੇਤਾ। ਤੇ ਇਹਦੇ 'ਚ ਮੈਂ ਕਿਹਾ ਨਾਲ ਅਸੀਂ ਕਾਲੀ ਮਿਰਚ ਪਾਈ ਆ, ਨਾਲ ਅਸੀਂ ਚਾਰੇ ਮਗਜ਼ ਪਾਏ ਆ, ਨਾਲ ਅਸੀਂ ਇਹਦੇ ਵਿੱਚ ਖਸਖਸ ਪਾਈ ਆ, ਉਹ ਚੀਜ਼ਾਂ ਸਾਰੀਆਂ ਪਾਈਆਂ ਨੇ ਜਿਹਨੂੰ ਪੀਣ ਸਾਰ ਬੰਦਾ ਅੰਦਰੋਂ ਉਹਦੀ ਆਤਮਾ ਤ੍ਰਿਪਤ ਹੋ ਜਾਂਦੀ ਹੈ। ਉਹ ਫੇਰ ਦੂਜਾ ਗਲਾਸ ਮੂਹਰੇ ਕਰਦਾ ਵੀ ਹੋਰ ਪਾਈ।
ਸੱਚ।
ਮਤਲਬ 4-5 ਗਲਾਸ ਪੀਣ ਤੋਂ ਬਾਅਦ ਉਹ ਕਹਿੰਦਾ ਹੁਣ ਠੀਕ ਆ। ਤੇ 2-3 ਘੰਟੇ ਟਹਿਣਾ ਸਾਹਿਬ ਬੰਦੇ ਨੂੰ ਪਿਆਸ ਨਹੀਂ ਲੱਗਦੀ, ਗਰਮੀ ਨਹੀਂ ਲੱਗਦੀ, ਪਸੀਨਾ ਨਹੀਂ ਆਉਂਦਾ। ਇਹਦੇ ਉਹ ਫਾਇਦੇ ਨੇ। ਦੂਜੀ ਚੀਜ਼ ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਅਸੀਂ ਦਿੱਤਾ ਸੱਤੂ। ਫਿਰ ਇੱਕ ਚੀਜ਼ ਹੋਰ ਦਿੱਤੀ ਉਹਦੇ ਵਿੱਚ ਅਸੀਂ, ਉਹ ਦਿੱਤਾ ਬੇਲ ਦਾ ਸ਼ਰਬਤ। ਜਿਹੜਾ ਬੇਲ ਦਾ ਸ਼ਰਬਤ ਹੈ, ਬਿਲਾਂ ਦਾ ਸ਼ਰਬਤ ਹੈ, ਇਹ ਪੇਟ ਦਾ ਸਭ ਤੋਂ ਵਧੀਆ ਟੌਨਿਕ। ਉਹ ਜਦੋਂ ਬੰਦਾ ਬੇਲ ਦਾ ਸ਼ਰਬਤ ਪੀਂਦਾ ਜੀ, ਜਦੋਂ ਸੱਤੂ ਪੀਂਦਾ, ਔਰ ਜਦੋਂ ਸਾਡਾ ਜਿਹੜਾ ਠੰਡਿਆਈ ਹੈ ਐਕਚੁਅਲ ਉਹ ਪੀਂਦਾ, ਤਾਂ ਇਹ ਇੱਕ ਅਸੀਂ ਮਤਲਬ ਐਂ ਸ਼ਰਬਤ ਨਹੀਂ ਦਿੱਤਾ ਵੀ ਸਵਾਦ ਲਈ ਦਿੱਤਾ, ਅਸੀਂ ਐਂ ਦਿੱਤਾ ਸ਼ਰਬਤ ਵੀ ਬੰਦਾ ਸਵਾਦ ਲਈ ਤਾਂ ਪੀਵੇ ਹੀ ਪੀਵੇ, ਨਾਲ ਜ਼ਿੰਦਗੀ ਦਾ ਇੱਕ ਵਧੀਆ ਸਰੋਤ ਹੈ ਜਿਉਣ ਦਾ। ਸਭ ਤੋਂ ਬੈਸਟ ਚੀਜ਼ਾਂ ਇਹ ਦਿੱਤੀਆਂ ਨੇ।
Ajit WebTV ਦੇਖ ਰਹੇ ਹੋ ਜੀ ਤੁਸੀਂ, ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਹਫ਼ਤੇ ਦੀ ਤਰ੍ਹਾਂ ਇੱਕ ਵਾਰ ਫੇਰ ਵੈਦ ਸੁਭਾਸ਼ ਗੋਇਲ ਜੀ ਨਾਲ ਗੱਲਬਾਤ ਲੈ ਕੇ ਹਾਜ਼ਰ ਹਾਂ। ਗਰਮੀ ਭਾਈ ਤਿੱਖੀ ਹੋ ਗਈ ਆ, ਮੁੜਕਾ ਆਉਂਦਾ ਹੁਣ, ਏਸੀ ਚੱਲ ਪਏ ਆ, ਪੱਖੇ 4 ਨੰਬਰ ਦੇ ਉੱਤੇ ਘੂਕਾਂ ਪਾਉਂਦੇ ਆ ਤੇ ਮੱਛਰ ਫੇਰ ਨਹੀਂ ਉੱਡਦਾ। ਤਸੀਰ ਬੰਦੇ ਦੀ ਤੱਤੀ ਹੋਈ ਜਾਂਦੀ ਆ ਤੇ ਠੰਡੀਆਂ ਚੀਜ਼ਾਂ ਨੂੰ ਚਿੱਤ ਕਰਦਾ। ਜਦੋਂ ਠੰਡੀਆਂ ਚੀਜ਼ਾਂ ਨੂੰ ਚਿੱਤ ਕਰਦਾ ਫਿਰ ਬੰਦਾ ਕਹਿੰਦਾ ਚਲੋ ਲੱਸੀ ਪੀ ਲਾਂ ਜਾਂ ਮੈਂ ਠੰਡਾ ਪੀ ਆਵਾਂ, 20 ਵਾਲੀ ਬੋਤਲ ਲੈ ਲਾਂ, 40 ਵਾਲੀ ਲੈ ਲਾਂ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਆਪਾਂ ਸ਼ਰਬਤ ਲੈ ਲਾਂ। ਸ਼ਰਬਤ-ਏ-ਪੰਜਾਬ ਇੱਕ ਇਹ ਵੀ ਆ। ਬਹੁਤ ਸਾਰੀਆਂ ਕੰਪਨੀਆਂ ਦੇ ਆਪਾਂ ਗੁਲਾਬੀ ਰੰਗ ਦੇ, ਹਰੇ ਰੰਗ ਦੇ ਵੇਹਨੇ ਆ, ਪਰ ਇੱਕ ਸ਼ਰਬਤ-ਏ-ਪੰਜਾਬ ਵੀ ਆ। ਉਹ ਵੈਦ ਸੁਭਾਸ਼ ਗੋਇਲ ਹੋਰਾਂ ਦਾ ਬ੍ਰਾਂਡ ਆ। ਤੇ ਪੁੱਛਾਂਗੇ ਵੀ ਤੁਹਾਡੇ ਵਾਲੇ ਸ਼ਰਬਤ ਦੇ ਵਿੱਚ ਹੈ ਕੀ ਤੇ ਇਹ ਵੀ ਹਰ ਹੱਟੀ ਦੇ ਉੱਤੇ ਮਿਲਦਾ ਕਿ ਨਹੀਂ, ਜਾਂ ਫਿਰ ਇਹ ਚੋਣਵੀਆਂ ਥਾਵਾਂ ਦੇ ਉੱਤੇ ਆ। ਪਹਿਲਾਂ ਸਵਾਗਤ, ਫਿਰ ਅਗਲੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਹਿਣਾ ਸਾਹਿਬ।
ਚੜ੍ਹਦੀ ਕਲਾ ਦੇ ਵਿੱਚੋਂ?
ਬਹੁਤ ਕਿਰਪਾ ਗੁਰੂ ਮਹਾਰਾਜ ਦੀ।
ਅੱਜ ਸ਼ਰਬਤ ਦੀਆਂ ਗੱਲਾਂ ਕਰਦੇ ਆ ਅੱਜ ਸ਼ਰਬਤ-ਏ-ਪੰਜਾਬ ਦੀਆਂ ਗੱਲਾਂ ਹੋਣ।
ਜੀ।
ਆਪਾਂ ਜਦੋਂ ਪਿਛਲੇ ਸਾਲ ਗੱਲਬਾਤ ਕੀਤੀ ਸੀ, ਤੁਸੀਂ ਕਿਹਾ ਸੀ ਵੀ ਅਸੀਂ 4-5 ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਤੇ ਉਹਨਾਂ ਦੇ ਬਾਰੇ ਅੱਜ ਜਾਣਕਾਰੀ ਸਾਂਝੀ ਕਰੀਏ।
ਅੱਜ ਇੱਕ ਮੋਟੀ ਗੱਲ ਦੱਸਦਾ ਤੁਹਾਨੂੰ। ਅੱਛਾ, ਇਹ ਸ਼ਰਬਤ-ਏ-ਪੰਜਾਬ ਦੀ ਗੱਲ ਕਰਦੇ ਕਰਦੇ ਪਹਿਲਾਂ ਇੱਕ ਗੱਲ ਯਾਦ ਆਈ, ਤੁਹਾਨੂੰ ਦੱਸਦਾ। ਆਪਾਂ ਨੇ ਹੁਣੇ ਹਲੇ ਹਾਲ ਹੀ 'ਚ, ਮਤਲਬ ਮਾਰਚ ਦੇ ਵਿੱਚ ਵਿੱਚ ਆਟਾ ਲਾਂਚ ਕੀਤਾ।
ਆਟਾ?
ਹਾਂ, ਸ਼ਰਬਤੀ ਵੀਟ ਆਟਾ। ਇਹ ਅਸਲੀ ਐਮਪੀ ਦੀ ਕਣਕ ਹੈ, ਉਹਨੂੰ ਸ਼ਰਬਤੀ ਕਿਹਾ ਜਾਂਦਾ। ਪਿਓਰ ਲਈ ਗਈ ਹੈ ਜੀ, ਗੋਡਾਊਨ 'ਚ ਪਹਿਲਾਂ ਹੀ ਪੂਰੀ ਫਿੱਟ ਕਰਤੀ ਉਹ। ਮਤਲਬ ਜਿਹੜਾ ਗੋਡਾਊਨ ਲਿਆ ਗਿਆ ਉਹ ਪ੍ਰੋਪਰ 40,000 ਸਕੁਅਰ ਫੁੱਟ ਦਾ ਗੋਡਾਊਨ ਹੈ ਜਿਹਦੇ ਵਿੱਚ ਇਹ ਫਿੱਟ ਕੀਤੀ ਹੈ। ਹਲੇ ਉਹ ਸਾਨੂੰ ਲੱਗਦਾ ਵੀ ਅਸੀਂ Punjab ਦੀ ਅੱਧੀ ਆਬਾਦੀ ਨੂੰ ਵੀ ਨਹੀਂ ਦੇ ਪਾਵਾਂਗੇ। ਉਹ ਕਣਕ ਬਣਾਤੀ ਹੋਈ ਹੈ, ਉਹਦਾ ਆਟਾ ਬਣ ਗਿਆ, ਔਰ ਬਾਬੇ ਦੀ ਐਸੀ ਕਿਰਪਾ ਕਿ ਉਹ ਬਣਦੇ ਬਣਦੇ ਹੀ ਖਤਮ ਹੋਈ ਜਾਂਦਾ।
ਲੇਕਿਨ ਜਿਹੜਾ ਸ਼ਰਬਤ-ਏ-ਪੰਜਾਬ ਹੈ, ਇਹ ਮੇਰੇ ਦਿਮਾਗ 'ਚ ਕਿਉਂ ਆਇਆ? ਮੇਰੇ ਦਿਮਾਗ 'ਚ ਇਹ ਆਇਆ ਕਿ ਸਾਡੇ Punjab ਦੇ ਵਿੱਚ ਬਹੁਤ ਛਬੀਲਾਂ ਲੱਗਦੀਆਂ। ਹੁਣ ਗਰਮੀ ਸ਼ੁਰੂ ਹੋ ਜਾਣੀ ਹੈ, ਸਾਡੇ ਛਬੀਲ, ਹਾਂ, ਔਰ ਸਾਡੇ ਪੰਜਾਬੀ ਜਿਹੜੇ ਆ, ਔਰ ਅਸੀਂ ਸਾਰੇ Punjab ਦੇ ਲੋਕ ਜਿਹੜੇ ਆ, ਛਬੀਲ ਲਾਉਣ ਦੇ ਵਿੱਚ ਸਭ ਤੋਂ ਮੂਹਰੇ ਆ ਔਰ ਲੰਗਰ ਲਾਉਣ 'ਚ ਸਭ ਤੋਂ ਮੂਹਰੇ ਆ।
ਸੱਚ ਆ। ਜੇਠ ਹਾੜ ਦੇ ਵਿੱਚ ਤਾਂ ਛਬੀਲਾਂ ਦੇ ਹੀ। ਬਿਲਕੁਲ ਸੱਚ ਆ।
ਕਿਉਂ ਨਾ ਸਾਡੇ ਸ਼ਰਬਤ ਦਾ ਨਾਂ ਸਾਡਾ ਆਪਦਾ ਹੋਵੇ? ਕਿਉਂਕਿ ਮੇਰੀ ਇੱਕੋ ਹੀ ਸੋਚ ਹੈ ਕਿ ਮੁੜ ਸੋਨੇ ਦਾ ਸ਼ੇਰ ਬਣੂਗਾ ਸਾਡਾ Punjab, ਨਸ਼ਿਆਂ ਤੋਂ ਮੁਕਤ ਬਣੂਗਾ ਸਾਡਾ Punjab.
ਹਾਂ, ਵਾਹ।
ਤੇ ਉਹ ਬਣੂਗਾ ਤਾਂ ਜੇ ਅਸੀਂ Punjab ਦੀ ਗੱਲਬਾਤ ਕਰਦੇ ਰਹਾਂਗੇ। ਹੁਣ ਜੇ ਅਸੀਂ ਬਣਾਇਆ, ਮੈਨੂੰ ਕਹਿੰਦੇ ਜੀ ਰੂਹ ਆਪਣਾ ਫਲਾਣਾ ਸ਼ਰਬਤ ਆਉਂਦਾ, ਧਿਪਕਾ ਆਉਂਦਾ, ਇਹ ਆਉਂਦਾ ਉਹ। ਮੈਂ ਕਿਹਾ ਵੀ ਇਹ ਜਿਹੜੇ ਸ਼ਰਬਤ ਬਣਾਉਣ ਵਾਲੀਆਂ ਕੰਪਨੀਆਂ ਨੇ, ਇਹਨਾਂ ਦੀ ਆਪਦੀ ਦੁਨੀਆ। ਮੈਂ ਕਿਹਾ ਮੇਰੀ ਤਾਂ ਇੱਕ ਛੋਟੀ ਜਿਹੀ ਦੁਨੀਆ।
ਹੂੰ
ਮੈਂ ਕਿਹਾ ਉਹ 3 ਕਰੋੜ ਆਬਾਦੀ ਦਾ Punjab ਹੈ।
ਹੂੰ
ਮੈਂ ਕਿਹਾ ਅਸੀਂ ਬਣਾਵਾਂਗੇ ਸ਼ਰਬਤ-ਏ-ਪੰਜਾਬ। ਉਹਦਾ ਨਾਂ ਰੱਖ ਦਿੱਤਾ ਜੀ ਸ਼ਰਬਤ-ਏ-ਪੰਜਾਬ। ਜਦੋਂ ਅਸੀਂ ਉਹਨੂੰ ਨਾਂ ਰੱਖਿਆ, ਉਹਨੂੰ ਅਪਰੂਵਲ ਲਈ ਭੇਜਿਆ, ਫਟ ਦੇ ਕੇ ਅਪਰੂਵ ਹੋ ਗਿਆ।
ਹੂੰ
ਅਪਰੂਵਲ ਬੜੀ ਛੇਤੀ ਮਿਲ ਗਈ ਇਸ ਨਾਮ ਨੂੰ, ਕਿਉਂਕਿ ਹੈ ਹੀ ਨਹੀਂ ਸੀ ਕੋਈ ਉਹਦਾ।
ਹੂੰ
ਫਿਰ ਅਸੀਂ ਪ੍ਰੋਪਰ ਜਿਹੜਾ ਨਾਮ ਦਿੱਤਾ, ਓਨਲੀ ਵਰਦਾਨ ਸ਼ਰਬਤ-ਏ-ਪੰਜਾਬ। ਔਰ ਉਹ ਜਿਹੜਾ ਦਿੱਤਾ ਗਿਆ ਨਾ ਟਹਿਣਾ ਸਾਹਿਬ, ਉਹਦੇ 'ਚ ਅਸੀਂ ਸਭ ਤੋਂ ਪਹਿਲਾਂ ਠੰਡਿਆਈ ਦਿੱਤੀ। ਹੁਣ ਠੰਡਿਆਈ ਦਾ ਜਿਹੜਾ ਫਾਰਮੂਲਾ ਉਹ ਆਪਣੇ ਨੈੱਟ ਤੇ ਪਿਆ, ਉਹ ਪੂਰੀ ਤਰ੍ਹਾਂ ਪੜ੍ਹ ਸਕਦੇ ਆ ਲੋਕੀ। ਜਿਹੜਾ ਵੈਦਵਾਨ ਦਾ ਸਾਡਾ ਆਪਣਾ ਹੈਗਾ onlyvardaan.com, ਇਹਦੇ ਲਈ ਸਪੈਸ਼ਲ ਸਾਈਟ ਬਣਾਈ ਗਈ ਆ onlyvardaan.com, ਤੁਸੀਂ ਖੋਲੋਗੇ ਉਹਦੇ ਤੇ ਆਊਗਾ ਤੇ ਉਹਦੇ ਵਿੱਚ ਇਹਦੀ ਫਾਰਮੂਲੇਸ਼ਨ ਕਿਵੇਂ ਬਣਦਾ, ਘਰੇ ਬਣਾਉਣਾ ਬਹੁਤ ਸੌਖਾ। ਪਿੱਛੇ ਜੇ ਆਪਣੇ ਬਹੁਤ ਸਾਰੇ ਲੋਕ ਆਏ ਸੀ ਜਿਨ੍ਹਾਂ ਨੂੰ ਅਸੀਂ ਇਹ ਦਿੱਤਾ, ਉਹਨਾਂ ਨੇ ਸਾਨੂੰ ਬਣਾਇਆ ਵੀ, ਆਪ ਵੀ ਬਣਾਇਆ ਤੇ ਮੇਰੇ ਕੋਲ ਲੈ ਕੇ ਵੀ ਆਏ ਬੋਤਲ 'ਚ, ਕਹਿੰਦੇ ਗੋਇਲ ਸਾਹਿਬ ਤੁਹਾਨੂੰ ਵੀ ਦੇ ਕੇ ਜਾਣਾ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਚਲੋ ਅਸੀਂ ਕੁਝ ਦੱਸਿਆ, ਬੰਦੇ ਨੇ ਅਮਲ ਕੀਤਾ। ਤਾਂ ਉਹਨੂੰ ਪੀਣ ਦੇ ਨਾਲ ਟਹਿਣਾ ਸਾਹਿਬ ਕੀ ਹੁੰਦਾ, ਜਿਵੇਂ ਮੰਨ ਲਓ ਸਵੇਰੇ ਸਵੇਰੇ ਤੁਸੀਂ ਪੀ ਲਿਆ, ਉਸ ਤੋਂ ਬਾਅਦ 2-2.5 ਘੰਟੇ ਤੱਕ ਪਿਆਸ ਨਹੀਂ ਲੱਗਦੀ, ਕਿਉਂਕਿ ਅਸੀਂ ਉਹਦੇ ਵਿੱਚ ਗੋਂਦ ਕਤੀਰਾ ਦਾ ਐਕਸਟ੍ਰੈਕਟ ਦੇਤਾ।
ਹੂੰ
ਗੋਂਦ ਕਤੀਰਾ ਜਦੋਂ ਉਹਦੇ 'ਚ ਪੈਂਦੀ ਆ, ਹੁਣ ਮੈਨੂੰ ਕਈ ਸਾਡੇ ਜਿਹੜੇ ਬਹੁਤ ਵਿਦਵਾਨ ਲੋਕ ਆਪਣੇ ਉਹਦੇ 'ਚ ਆਉਂਦੇ ਨੇ ਟਾਈਪ ਕਰਨ ਵਾਸਤੇ, ਉਹ ਵਿਦਵਾਨਾਂ ਨੇ ਮੈਨੂੰ ਕਿਹਾ, ਕਹਿੰਦੇ ਗੋਇਲ ਸਾਹਿਬ ਕਿ ਗੂੰਦ ਕਤੀਰਾ ਤਾਂ ਬੰਦੇ ਨੂੰ ਠੰਡਾ ਕਰ ਦਿੰਦੀ ਆ। ਮੈਂ ਕਿਹਾ ਇਹ ਜਿਹੀ ਤਾਂ ਕੋਈ ਚੀਜ਼ ਨਹੀਂ ਇਹਦੇ 'ਚ, ਠੰਡਾ ਤਾਂ ਫਿਰ ਦਾਰੂ ਜਿਹੜੀ ਠੋਕ ਠੋਕ ਕੇ ਬਰਫ਼ ਪੀਂਦੇ ਉਹ ਵੀ ਕਰਦੀ ਹੈ। ਹੈਂ।
ਹੂੰ
ਤੇ ਇਹਦੇ 'ਚ ਮੈਂ ਕਿਹਾ ਨਾਲ ਅਸੀਂ ਕਾਲੀ ਮਿਰਚ ਪਾਈ ਆ, ਨਾਲ ਅਸੀਂ ਚਾਰੇ ਮਗਜ਼ ਪਾਏ ਆ, ਨਾਲ ਅਸੀਂ ਇਹਦੇ ਵਿੱਚ ਖਸਖਸ ਪਾਈ ਆ, ਉਹ ਚੀਜ਼ਾਂ ਸਾਰੀਆਂ ਪਾਈਆਂ ਨੇ ਜਿਹਨੂੰ ਪੀਣ ਸਾਰ ਬੰਦਾ ਅੰਦਰੋਂ ਉਹਦੀ ਆਤਮਾ ਤ੍ਰਿਪਤ ਹੋ ਜਾਂਦੀ ਆ।
ਹੂੰ
ਉਹ ਫਿਰ ਦੂਜਾ ਗਲਾਸ ਮੂਹਰੇ ਕਰਦਾ ਵੀ ਹੋਰ ਪਾਈ।
ਸੱਚ।
ਮਤਲਬ 4-5 ਗਲਾਸ ਪੀਣ ਤੋਂ ਬਾਅਦ ਉਹ ਕਹਿੰਦਾ ਹੁਣ ਠੀਕ ਆ। ਤੇ 2-3 ਘੰਟੇ ਟਹਿਣਾ ਸਾਹਿਬ ਬੰਦੇ ਨੂੰ ਪਿਆਸ ਨਹੀਂ ਲੱਗਦੀ, ਗਰਮੀ ਨਹੀਂ ਲੱਗਦੀ, ਪਸੀਨਾ ਨਹੀਂ ਆਉਂਦਾ। ਇਹਦੇ ਉਹ ਫਾਇਦੇ ਨੇ। ਔਰ ਦੂਜੀ ਗੱਲ, ਜਿਹੜਾ ਸ਼ਰਬਤ-ਏ-ਪੰਜਾਬ ਹੈ, ਇਹਦੀ ਇੱਕ ਤਾਂ ਠੰਡਿਆਈ ਹੋ ਗਈ, ਦੂਜੀ ਚੀਜ਼ ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਅਸੀਂ ਦਿੱਤਾ ਸੱਤੂ।
ਹੁਣ ਸੱਤੂ ਜੇ ਮਾਰਕੀਟ 'ਚ ਲੈਣ ਜਾਓ, ਬੰਦਾ ਕਹਿੰਦਾ ਕਿਹੜਾ ਘਮੰਜ ਕਰੂ, ਪਾਊਡਰ ਲਿਆਓ, ਸੱਤੂ ਲਿਆਓ, ਪੀਸੋ। ਅਸੀਂ ਇਹਦਾ ਉਹਦੇ ਵਿੱਚ ਹੀ ਸ਼ਰਬਤ ਬਣਾਤਾ ਵੀ ਇਹਦੇ ਵਿੱਚੋਂ ਤੁਸੀਂ 30 ml ਪਾਓ ਗਲਾਸ ਦੇ ਵਿੱਚ, 60 ml ਪਾ ਲਓ ਗਲਾਸ ਦੇ ਵਿੱਚ, ਉਹਦੇ ਵਿੱਚ ਬਾਕੀ ਪਾਣੀ ਪਾਓ, ਥੋੜ੍ਹੀ ਜਿਹੀ ਬਰਫ਼ ਪਾਓ, ਘੋਲ ਕੇ ਪੀ ਲਓ, ਰੈਡੀ ਟੂ ਈਟ। ਉਹਦੇ 'ਚ ਸੱਤੂ ਦਿੱਤਾ। ਫਿਰ ਇੱਕ ਚੀਜ਼ ਹੋਰ ਦਿੱਤੀ ਉਹਦੇ ਵਿੱਚ ਅਸੀਂ, ਉਹ ਦਿੱਤਾ ਬੇਲ ਦਾ ਸ਼ਰਬਤ। ਹੁਣ ਜਿਹੜਾ ਬੇਲ ਦਾ ਸ਼ਰਬਤ ਆ, ਜਿੰਨੇ ਵੀ ਤੁਸੀਂ ਭੈਣ ਭਰਾ ਦੇਖ ਰਹੇ ਹੋ, ਇਹ ਬਹੁਤ ਤੁਹਾਡੇ ਲਈ ਇੰਪੋਰਟੈਂਟ ਵਿਸ਼ਾ ਜਿਹੜਾ ਅੱਜ ਲੈ ਕੇ ਆਏ ਆ। ਜਿਹੜਾ ਬੇਲ ਦਾ ਸ਼ਰਬਤ ਹੈ, ਬਿਲਾਂ ਦਾ ਸ਼ਰਬਤ ਹੈ, ਇਹ ਪੇਟ ਦਾ ਸਭ ਤੋਂ ਵਧੀਆ ਟੌਨਿਕ ਆ। ਜਿਹੜੇ ਕਹਿੰਦੇ ਨੇ ਬਾਰ-ਬਾਰ ਰੋਟੀ ਖਾਂਦੇ ਆ, ਟਾਇਲਟ ਜਾਣਾ ਪੈਂਦਾ ਜਦ ਹੀ ਭੱਜਦੇ ਆ, ਕਈ ਕਹਿੰਦੇ ਨੇ ਜੀ ਮੇਰੇ ਪੇਟ 'ਚ ਇੱਥੇ ਗੱਠ ਬਣ ਜਾਂਦੀ ਆ, ਇੱਥੇ ਗਾਹ ਜਿਹਾ ਪਿਆ ਰਹਿੰਦਾ, ਇੱਥੇ ਗੈਸ ਬਣਦੀ ਆ ਸਾਈਡਾਂ ਤੇ, ਮਤਲਬ ਕੋਈ ਵੀ ਪ੍ਰੋਬਲਮ ਤੁਹਾਡੀ ਲੀਵਰ ਨੂੰ ਲੈ ਕੇ ਆ ਜਾਏ, OTPT ਨੂੰ ਕੰਟਰੋਲ ਕਰਦਾ, ਈਵਨ ਟੂ GGT ਨੂੰ ਵੀ ਕੰਟਰੋਲ ਕਰ ਦਿੰਦਾ। ਇਹ ਅਸੀਂ ਜਿੰਨਾ ਲੋਕਾਂ ਨੂੰ ਦਿੱਤਾ ਉਹਨਾਂ ਲੋਕਾਂ ਦੀ ਫੀਡਬੈਕ ਹੈ। ਔਰ ਜਿਹੜਾ ਸ਼ਰਬਤ ਹੈ ਇਹ ਘਰੇ ਬਣਾ ਲਓ, ਇਹ ਨਹੀਂ ਹੈ ਕਿ ਤੁਸੀਂ ਸ਼ਰਬਤ Punjab ਲੈਣਾ। ਜੇ ਸ਼ਰਬਤ Punjab ਤੁਹਾਡੇ ਫਰਿੱਜ 'ਚ ਪਿਆ ਹੋਊਗਾ ਤਾਂ ਤੁਹਾਡਾ ਵੈਸੇ ਹੀ ਟੌਰ ਪੂਰੀ ਰਹਿਣੀ ਹੋਈ ਸਾਡੇ ਘਰੇ ਸ਼ਰਬਤ Punjab ਹੈਗਾ, ਕਿਉਂਕਿ ਮੈਂ ਪ੍ਰਾਊਡ ਵਾਲੀ ਚੀਜ਼ ਬਣਾਈ ਹੈ ਪੰਜਾਬੀਆਂ ਲਈ। ਔਰ ਦੂਜੀ ਗੱਲ ਕਿ ਜੇ ਤੁਸੀਂ ਬਿੱਲ ਘਰੇ ਲਿਆ ਕੇ ਵੀ, ਹੁਣ ਬਿੱਲ ਦਾ ਗੁੱਦਾ ਲਿਆਓ, ਹੁਣ ਕਈ ਲੋਕ ਕਹਿੰਦੇ ਨੇ ਗੋਇਲ ਸਾਹਿਬ ਬਿੱਲ ਦਾ ਮੌਸਮ ਨਹੀਂ ਹੁੰਦਾ, ਉਦੋਂ ਵੀ ਤੁਸੀਂ ਕਹਿੰਦੇ ਹੋ ਮੌਸਮ ਤੋਂ ਬਿਨਾਂ ਬਿੱਲ ਸੁੱਕਾ ਮਿਲਦਾ ਜੀ, ਡਰਾਈ ਫਰੂਟ 'ਚ ਮਿਲ ਜਾਂਦਾ। ਇਹਨੂੰ ਲਿਆਓ, ਐਂ ਕੱਟਿਆ ਕਟਾਇਆ ਅੱਧੇ ਅੱਧੇ ਪੀਸ ਮਿਲਦੇ ਆ, ਲਿਆ ਕੇ ਇਹਨੂੰ ਰਾਤ ਨੂੰ ਇੱਕ ਜੱਗ 'ਚ ਪਾ ਦਿਓ 2-3 ਪੀਸ, ਸਵੇਰ ਤੱਕ ਐਨ ਫੁੱਲ ਜਾਂਦੇ ਆ ਇਹ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਹੀ ਐਂ ਮਲ ਦਿਓ। ਮਲ ਕੇ ਜੇ ਤੁਹਾਨੂੰ ਬਹੁਤਾ ਲੱਗਦਾ ਵੀ ਆਪਦੇ ਹੱਥਾਂ ਤੋਂ ਹੀ ਗਲਿਆਣ ਆਉਂਦੀ ਆ ਤਾਂ ਉਹਦੇ 'ਚ ਉਹ ਗ੍ਰਾਈਂਡਰ ਪਾ ਲਓ, ਉਹਦੇ ਨਾਲ ਉਹਨੂੰ ਗ੍ਰਾਈਂਡ ਕਰ, ਉਹ ਟਹਿਣਾ ਸਾਹਿਬ ਐਸਾ ਸ਼ਰਬਤ ਬਣਦਾ, ਉਹਦੇ 'ਚ ਕੁਛ ਪਾਉਣ ਦੀ ਲੋੜ ਨਹੀਂ। ਫਿਰ ਵੀ ਲੋਕ ਪਾ ਲੈਂਦੇ ਆ, ਕੋਈ ਸ਼ੱਕਰ ਪਾ ਲੈਂਦਾ, ਕੋਈ ਦੇਸੀ ਖੰਡ ਪਾ ਲੈਂਦਾ, ਪਰ ਮੇਰੀ ਹੱਥ ਜੋੜ ਬੇਨਤੀ ਆ ਵੀ ਇੱਦਾਂ ਦੇ ਜਿਹੜੇ ਸ਼ਰਬਤ ਆ ਉਹ 'ਚ ਚੀਨੀ ਨਾ ਪਾਇਆ ਕਰੋ, ਕਿਉਂਕਿ ਅਸੀਂ ਬਿਲਕੁਲ ਬੇਸ ਬਣਾਇਆ ਜੀ ਉਹਦਾ, ਹਾਂ, ਉਹਦਾ ਕੁਦਰਤੀਪਣ।
ਉਹਦਾ ਕੁਦਰਤੀਪਣ ਬਰਕਰਾਰ ਰਵੇ।
ਉਹ ਜਦੋਂ ਬੰਦਾ ਬੇਲ ਦਾ ਸ਼ਰਬਤ ਪੀਂਦਾ ਜੀ, ਜਦੋਂ ਸੱਤੂ ਪੀਂਦਾ, ਔਰ ਜਦੋਂ ਸਾਡਾ ਜਿਹੜਾ ਠੰਡਿਆਈ ਹੈ ਐਕਚੁਅਲ ਉਹ ਪੀਂਦਾ, ਤਾਂ ਇਹ ਇੱਕ ਅਸੀਂ ਮਤਲਬ ਐਂ ਸ਼ਰਬਤ ਨਹੀਂ ਦਿੱਤਾ ਵੀ ਸਵਾਦ ਲਈ ਦਿੱਤਾ, ਅਸੀਂ ਐਂ ਦਿੱਤਾ ਸ਼ਰਬਤ ਵੀ ਬੰਦਾ ਸਵਾਦ ਲਈ ਤਾਂ ਪੀਵੇ ਹੀ ਪੀਵੇ, ਨਾਲ ਜ਼ਿੰਦਗੀ ਦਾ ਇੱਕ ਵਧੀਆ ਸਰੋਤ ਹੈ ਜਿਉਣ ਦਾ, ਸਭ ਤੋਂ ਬੈਸਟ ਚੀਜ਼ਾਂ ਇਹ ਦਿੱਤੀਆਂ ਨੇ। ਔਰ ਮੈਨੂੰ ਉਮੀਦ ਆ ਕਿ ਸ਼ਰਬਤ Punjab ਜਿਹੜਾ ਹੈਗਾ ਉਹਦਾ ਅਸੀਂ ਇੱਕ ਗੁਲਾਬ ਦਾ ਸ਼ਰਬਤ ਬਣਾ ਰਹੇ ਹਾਂ, ਜਿਹੜਾ ਆਉਣ ਵਾਲੇ ਸਮੇਂ 'ਚ ਹਰ ਛਬੀਲ ਤੇ ਚੱਲੂਗਾ, ਔਰ ਛਬੀਲ ਉਹਨੂੰ ਪ੍ਰਾਊਡ ਫੀਲ ਕਰੂਗੀ ਕਿ ਅਸੀਂ ਸ਼ਰਬਤ Punjab ਦੀ ਛਬੀਲ ਲਾਈ।
ਪਰ ਗੋਇਲ ਸਾਹਿਬ, ਜੇਠ ਹਾੜ ਦੇ ਮਹੀਨੇ ਦੇ ਵਿੱਚ Punjab ਦੇ ਵਿੱਚ ਤਾਂ ਮੇਰਾ ਖਿਆਲ ਆ ਵੀ ਕੋਈ ਪਿੰਡ, ਕੋਈ ਗਲੀ ਇਹੋ ਜਿਹੀ ਹੋਣੀ ਨਹੀਂ ਜਿੱਥੇ ਨਾ ਲੱਗੀ ਹੋਵੇ ਛਬੀਲ।
ਬਿਲਕੁਲ।
ਮੇਰੀ ਨਿੱਜੀ ਤੌਰ ਤੇ ਰਾਏ ਆ, ਦੇਖੋ ਤੁਸੀਂ ਮੇਰੀ ਬੇਨਤੀ ਮੰਨ ਲੈਂਦੇ ਹੋ ਵੀ ਥੋੜੀ ਜਿਹੀ ਆਪਾਂ ਨੂੰ ਰਿਆਇਤ ਵੀ ਦੇ ਦੇਣੀ ਚਾਹੀਦੀ ਹੈ ਜੇ ਕੋਈ ਛਬੀਲ ਵਾਸਤੇ ਲੈ ਕੇ ਜਾਵੇ।
ਬਿਲਕੁਲ ਜੀ।
ਜੇ ਜਿਹਨੇ ਕਹਿਣਾ ਵੀ ਭਾਈ ਮੈਨੂੰ 50 ਬੋਤਲਾਂ ਚਾਹੀਦੀਆਂ, ਮੈਨੂੰ 100 ਬੋਤਲ ਚਾਹੀਦੀ ਆ।
ਜੇ ਕਿਸੇ ਨੇ ਆ ਕੇ ਕਹਿਤਾ ਬਾਬਾ ਦੀਪ ਸਿੰਘ ਦੇ ਗੁਰਦੁਆਰੇ 'ਚ ਛਬੀਲ ਲਾਉਣੀ ਆ, ਉੱਥੇ ਤਾਂ ਮੈਂ ਬਿੱਲੇ ਨਹੀਂ ਦੇਖਣਾ ਬਣਿਆ ਕਿ ਨਹੀਂ ਬਣਿਆ।
ਵਾਹ ਵਾਹ,
ਉਹ ਤਾਂ ਚਾਹੇ 100 ਬੋਤਲ ਲੈ ਜੇ, ਚਾਹੇ ਟਰੱਕ ਲੈ ਜੇ, ਉਹਨੂੰ ਕਹਾਂਗੇ ਤੁਸੀਂ ਬਾਬਾ ਦੀਪ ਸਿੰਘ ਦੇ ਨਾਂ ਲਾ ਰਹੇ ਹੋ, ਲਾ ਦਿਓ, ਤੇ ਇਹ ਤਾਂ ਕੋਈ ਰੌਲਾ ਹੀ ਨਹੀਂ ਜੀ।
ਬਹੁਤ ਹੋ।
ਪਰ ਜਿਵੇਂ ਹੁਣ ਪਿੰਡਾਂ 'ਚ ਵੀ ਬੱਚੇ ਛਬੀਲ ਲਾਉਂਦੇ ਆ, ਉਹ ਫਿਰ ਜਾਂਦੇ ਆ ਇੱਕ ਦੁਕਾਨ ਤੇ ਪੰਸਾਰੀ ਤੇ, ਇਹ ਗੱਲ ਕਰਨੀ ਨਹੀਂ ਚਾਹੀਦੀ ਪਰ ਕਰ ਦੇਣੀ ਚਾਹੀਦੀ ਆ, ਸਾਡੇ ਸਿਹਤ ਦਾ ਮਸਲਾ।
ਹੂੰ
ਉਹ ਪੰਸਾਰੀ ਕੀ ਕਰਦਾ, ਉਹਨਾਂ ਨੂੰ ਇੱਕ ਤਾਂ ਰੰਗ ਦੇ ਦਿੰਦਾ, ਇੱਕ ਮਿੱਠਾ ਦੇ ਦਿੰਦਾ, ਇੱਕ ਹੋਰ ਕਹਿੰਦਾ ਜਾਓ ਘੋਲ ਕੇ ਲਾਲ ਜਿਹਾ ਕਰਕੇ ਪਿਲਾ ਦਿਓ। ਉਹ ਬਹੁਤ ਮਾੜੀ ਚੀਜ਼ ਆ। ਉਹ ਵੀ ਸਾਡਾ ਇੱਕ ਪੰਸਾਰੀ ਬਹੁਤ ਵਧੀਆ ਮਿੱਤਰ ਹੈ, ਉਹਦੇ ਕੋਲ ਇੱਕ ਦਿਨ ਮੈਂ ਖੜਾ ਸੀ, ਉਹਨੇ ਕੀਤਾ, ਉਹਨੇ ਫਿਰ ਮੈਨੂੰ ਦੱਸਿਆ, ਕਹਿੰਦਾ ਗੋਇਲ ਸਾਹਿਬ ਇਹ ਬਹੁਤ ਪ੍ਰੋਬਲਮ ਚੱਲਦੀ ਹੈ ਵੀ ਇਹ ਨਿਆਣੇ ਮਾਰਕੀਟ 'ਚ ਜਾਂਦੇ ਨੇ, ਬਾਜ਼ਾਰਾਂ 'ਚ ਪੈਸੇ ਇਕੱਠੇ ਕਰ ਲੈਂਦੇ ਨੇ, ਛਬੀਲ ਲਾਉਣੀ ਆ, 1000 ਰੁਪਇਆ ਇਕੱਠਾ ਕਰ ਲੈਂਦੇ ਨੇ, 100 ਰੁਪਏ ਦਾ ਸਮਾਨ ਲੈ ਜਾਂਦੇ, 900 ਰੁਪਏ ਦੀ ਫਿਲਮ ਦੇਖ ਆਉਂਦੇ ਨੇ।
ਹੂੰ ਹੂੰ ਹੂੰ
ਮਤਲਬ ਇਹ ਗੱਲਾਂ ਕਰਨ ਵਾਲੀਆਂ ਨੇ ਜੀ, ਐਵੇਂ ਮੈਂ ਕਹਾਂ ਤੇ ਉਹ ਉੱਤੋਂ ਖੁੱਲੀ ਗੱਲ ਨਾ ਤਾਂ ਕੀਤੀ ਆ ਮੈਂ।
ਹਾਂ
ਤੇ ਮੈਂ ਕਿਹਾ ਵੀ ਉਹ ਨਿਆਣਿਆਂ ਦਾ ਵੀ ਆਪਣੀ ਜਗ੍ਹਾ ਠੀਕ ਆ, ਆਪਾਂ ਵੀ ਨਿਆਣੇ ਹੁੰਦੇ ਲੋਹੜੀ ਮੰਗਦੇ ਹੁੰਦੇ ਸੀ, ਨਾਲ ਹੀ ਕਹਿੰਦੇ ਸੀ ਜੇ ਕੋਈ ਨਹੀਂ ਦਿੰਦਾ ਤੇ ਇਹ ਘਰ ਭੁੱਖਾ ਹੈਂ।
ਹਾਂ ਹਾਂ ਹਾਂ।
ਤੇ ਜਵਾਕਾਂ ਦਾ ਆਪਣਾ ਰੋਲ ਹੁੰਦਾ। ਤੇ ਲੇਕਿਨ ਇਹ ਚੀਜ਼ ਜ਼ਰੂਰ ਹੈ ਕਿ ਜਦੋਂ ਛਬੀਲ ਲੱਗਦੀ ਆ ਤਾਂ ਉੱਥੇ ਬਹੁਤ ਇਸ ਹਾਈਜੀਨਿਕ ਦਾ ਖਿਆਲ ਰੱਖਿਆ ਜਾਵੇ। ਔਰ ਜਿਹੜੇ ਵੀ ਸ਼ਰਬਤ-ਏ-ਪੰਜਾਬ, ਚਾਹੇ ਕਿਸੇ ਦੇ ਘਰ 'ਚ ਵਿਆਹ ਸ਼ਾਦੀ ਆ, ਚਾਹੇ ਕੋਈ ਛਬੀਲ ਲਾਉਣਾ ਚਾਹੁੰਦਾ, ਚਾਹੇ ਕੋਈ ਇਹ ਸ਼ਰਬਤ ਨੂੰ ਯੂਜ਼ ਕਰਨਾ ਚਾਹੁੰਦਾ, ਤਾਂ ਉਹ ਮੇਰੀ ਵੈਬਸਾਈਟ 'ਤੇ ਜਾ ਕੇ onlyvaidwan.com 'ਤੇ ਜਾ ਕੇ ਇਹਦੇ ਬਾਰੇ ਜ਼ਰੂਰ ਦੇਖਿਓ ਔਰ ਸਮਝਿਓ, ਔਰ ਉਸ ਤੋਂ ਬਾਅਦ ਇਹ ਚੀਜ਼ ਨੂੰ ਅਪਣਾ ਲਿਓ। ਕਿਉਂਕਿ ਮੈਂ ਸ਼ਰਬਤ ਦੇ ਵਿੱਚ ਵੀ ਜੀਵਨ ਪੈਦਾ ਕੀਤਾ, ਮੈਂ ਉਹ ਨਹੀਂ ਦਿੱਤਾ ਕਿ ਤੁਹਾਨੂੰ ਕੋਲਡ ਡਰਿੰਕ ਪਿਲਾ ਕੇ ਤੁਹਾਡੇ ਜੀਵਨ ਨੂੰ ਘੁਣ ਲਾ ਦਈਏ।
ਵਾਹ। ਪਰ ਗੋਇਲ ਸਾਹਿਬ, ਮੈਨੂੰ ਕਦੇ ਕਦੇ ਲੱਗਦਾ ਵੀ ਤੁਸੀਂ 24 ਘੰਟੇ ਇਸ ਗੱਲ ਦੀ ਖੋਜ ਦੇ ਵਿੱਚ ਰਹਿੰਦੇ ਆ ਵੀ ਨਵੀਂ ਚੀਜ਼ ਕੀ ਇਜਾਦ ਕੀਤੀ ਜਾਵੇ।
ਹਾਂ ਹਾਂ,
ਜਿਵੇਂ ਤੁਸੀਂ ਅੱਜ ਇਹ ਗੱਲ ਕਹੀ ਵੀ ਭਾਈ ਅਸੀਂ ਆਟਾ ਤਿਆਰ ਕਰ ਲਿਆ, ਸ਼ਰਬਤ ਤੁਸੀਂ ਤਿਆਰ ਕਰ ਲਿਆ, ਕੱਲ ਨੂੰ ਮੇਰਾ ਖਿਆਲ ਆ ਵੀ ਤੁਸੀਂ ਵੀ ਮਿਰਚ ਮਸਾਲਿਆਂ ਵੱਲ, ਹੋਰ ਵੱਖ-ਵੱਖ ਚੀਜ਼ਾਂ ਵੱਲ ਆਓਗੇ।
ਮੈਨੂੰ ਲੱਗਦਾ ਆਉਣਾ ਪਊ, ਕਿਉਂਕਿ ਰਸੋਈ ਦਾ ਮਸਲਾ ਹੈ।
ਹੂੰ
ਜਿਹੜੀ ਸਾਡੀ ਸਿਹਤ ਆ ਉਹ ਸਾਡੀ ਰਸੋਈ ਆ। ਮੈਂ ਹੁਣ ਪਿੱਛੇ ਜਿਹੇ ਇੱਕ ਸਲੋਗਨ ਬਣਾਇਆ ਸੀਗਾ ਵੀ ਰਸੋਈ ਤੋਂ ਟਾਇਲਟ ਤੱਕ ਜਾਣ ਦਾ ਸਫ਼ਰ ਹੈ, ਰਸੋਈ ਤੋਂ ਟਾਇਲਟ ਤੱਕ ਜਾਣ ਦਾ ਜਿਹੜਾ ਸਫ਼ਰ ਅਸੀਂ ਖਰਾਬ ਕਰ ਲਿਆ।
ਹੂੰ
ਪਹਿਲਾਂ ਕੀ ਸੀ, ਅਸੀਂ ਜਾਂਦੇ ਸੀ ਘਰੇ ਖਾਂਦੇ ਸੀ, ਬਾਹਰ ਹੱਗ ਕੇ ਆਉਂਦੇ ਸੀ। ਹੁਣ ਬਾਹਰ ਖਾਂਦੇ ਹਾਂ, ਘਰੇ ਭੱਜ ਕੇ ਆਉਂਦੇ ਹਾਂ।
ਹੁਣ ਬਾਹਰ ਖਾਂਦੇ ਆ ਤੇ ਘਰੇ ਭੱਜ ਕੇ ਆਉਂਦੇ ਆ।
ਮਤਲਬ ਕਹਿਣ ਦਾ ਅਸੀਂ ਉਲਟਾ ਕਰ ਲਿਆ ਸਾਰਾ। ਫਿਰ ਹੁਣ ਕਿਵੇਂ ਭਾਲਦੇ ਹਾਂ, ਬੀਜ ਕੇ ਗਾਜਰਾਂ ਭਾਲਦੇ ਤੁਸੀਂ, ਪਹਿਲਾਂ ਬੀਜ ਕੇ ਕਿੱਕਰਾਂ ਭਾਲਦੇ ਦਾਖਾਂ, ਐਂ ਕਿਵੇਂ ਹੋ ਜਾਊਗਾ?
ਹਾਂ।
ਤੇ ਮਤਲਬ ਕਹਿਣ ਦਾ ਵੀ ਜਿਹੜੀ ਸਿਹਤ ਆ ਉਹ ਸਾਨੂੰ ਰਸੋਈ 'ਚ ਲੈਣੀ ਪਊ।
ਹੂੰ
ਜਿਹੜਾ ਤੁਹਾਡੇ ਘਰੇ ਬੱਚਾ ਪੈਦਾ ਹੋ ਗਿਆ, ਉਹ ਬੱਚਾ ਮਿੱਟੀ ਕੱਚੀ ਦਾ, ਅੰਗਰੇਜ਼ ਦੇ ਘਰੇ ਪੈਦਾ ਹੁੰਦਾ ਅੰਗਰੇਜ਼ੀ ਬੋਲਦਾ, ਸਾਡਾ ਸਾਰੀ ਉਮਰ ਅੰਗਰੇਜ਼ੀ ਸਿੱਧੀ ਨਹੀਂ ਬੋਲਦਾ, ਸਾਡਾ ਸਾਰੀ ਉਮਰ ਪੰਜਾਬੀ ਬੋਲਦਾ, ਉਹ ਅੰਗਰੇਜ਼ ਪੰਜਾਬੀ ਨਹੀਂ ਬੋਲ ਸਕਦਾ।
ਹੂੰ
ਕੀ ਹੋਇਆ? ਜੋ ਅਸੀਂ ਉਹਦੇ ਅੰਦਰ ਵਰਡ ਪਾਤੇ ਪਹਿਲੇ ਦਿਨ ਤੋਂ ਪਾ ਰਿਹਾ। ਹੁਣ ਅਸੀਂ ਕੀ ਕਰਦੇ ਹਾਂ, ਬੱਚਾ, ਅਸੀਂ ਆਪਣੇ ਮਾਂ-ਬਾਪ ਦੀ ਔਲਾਦ ਸੀ, ਅਸੀਂ ਰੋਂਦੇ ਸੀ, ਸਾਡੇ ਮੂੰਹ 'ਚ ਚੁੰਘਣੀ ਫਸਾ ਦਿੰਦੇ ਦੁੱਧ ਦੇ ਕੇ, ਘੱਟੋ ਘੱਟ ਦੁੱਧ ਤਾਂ ਪੀਂਦੇ ਸੀ। ਹੁਣ ਜਵਾਕ ਰੋਂਦਾ, ਉਹਦੇ ਹੱਥ 'ਚ ਮੋਬਾਈਲ ਫੜਾ ਜਾਂਦੇ ਨੇ।
ਤੇ ਉਹ ਵਿਚਾਰਾ ਚੁੱਪ ਕਰ ਜਾਂਦਾ ਦੇਖ ਦੇਖ ਕੇ। ਤੇ ਉਹ ਜਿਹੜੀਆਂ ਚੀਜ਼ਾਂ ਨੇ ਬੱਚਿਆਂ ਨੂੰ ਖਰਾਬ ਕਰ ਰਹੀਆਂ ਨੇ। ਔਰ ਜ਼ਿਆਦਾ ਤੋਂ ਜ਼ਿਆਦਾ ਕੀ ਹੁੰਦਾ, ਜੇ ਬੱਚਾ ਜ਼ਿਆਦਾ ਹੀ ਰੋਈ ਪਿੱਟੀ ਜਾਂਦਾ, ਭੁੱਖ ਲੱਗੀ ਆ, ਚਾਕਲੇਟ ਫੜਾ ਦੇਣਗੇ, ਕੁਛ ਹੋਰ। ਜਿਹੜੀ ਚੀਜ਼ ਨੇ ਫਾਇਦਾ ਨਹੀਂ ਕਰਨਾ, ਕਿਤੇ ਨਾ ਕਿਤੇ ਜਾ ਕੇ ਉਹਨੇ ਨੁਕਸਾਨ ਕਰਨਾ। ਕਈ ਬੱਚਿਆਂ ਨੂੰ ਉਹ ਚਿਪਸਾਂ ਚੁਪਸਾਂ ਫੜਾ ਦਿੰਦੇ ਆ, ਉਹ ਬੱਚੇ ਖਾ ਲੈਂਦੇ ਆ, ਲੇਕਿਨ ਉਹਦੇ ਵਿੱਚ ਜਿਹੜੀ ਫਟਕੜੀ ਦਾ ਭਾਵਨਾ ਦਿੱਤੀ ਆ, ਹੋਰ ਚੀਜ਼ਾਂ ਦੀ ਦਿੱਤੀ ਆ, ਉਹ ਮੂੰਹ ਨੂੰ ਖਰਾਬ ਕਰਦੀ ਆ, ਲੰਗਸ ਨੂੰ ਖਰਾਬ ਕਰਦੀ ਆ, ਪੇਟ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਨੂੰ ਗੈਸ ਹੋਈ ਜਾਂਦੀ ਆ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹਨਾਂ ਨੂੰ ਦੇਖਦੇ ਹੋਏ ਅਸੀਂ ਰਸੋਈ ਵੱਲ ਵੱਧ ਰਹੇ ਹਾਂ, ਅਸੀਂ ਆਟੇ ਵੱਲ ਵਧੇ ਹਾਂ। ਨਾਲ ਅਸੀਂ ਮਲਟੀਗ੍ਰੇਨ ਆਟਾ ਦਿੱਤਾ, ਉਹਦਾ ਨਾਮ ਵੀ ਅਸੀਂ ਦਿੱਤਾ ਓਨਲੀ ਵੈਦਵਾਨ ਮਲਟੀਗ੍ਰੇਨ ਆਟਾ। ਉਹਦੇ ਵਿੱਚ ਅਸੀਂ ਇੱਕ ਸ਼ਬਦ ਫਸਾਇਆ, ਉਹਦਾ ਨਾਮ ਅਸੀਂ ਦਿੱਤਾ ਸਵਾਸਥਯ ਅੰਮ੍ਰਿਤ, ਸਿਹਤ ਲਈ। ਉਹ ਆਟਾ ਅਲੱਗ ਹੀ ਬਣਿਆ ਜੀ, ਉਹਦੇ ਵਿੱਚ 7 ਤਰ੍ਹਾਂ ਦੇ ਨੇ। ਜਿਹੜਾ ਕਣਕ ਦਾ ਆਟਾ ਉਹ ਤਾਂ ਪਾਇਆ ਹੀ ਪਾਇਆ, ਨਾਲ ਉਹ 'ਚ 6 ਚੀਜ਼ਾਂ ਹੋਰ ਪਾਈਆਂ ਜਿਹੜੇ ਸਾਡੇ ਮਿਲਟਸ ਆ। ਹੁਣ ਲੋਕਾਂ ਨੂੰ ਮਿਲਟ ਖਾਣ ਦਾ ਸ਼ੌਂਕ ਚੜ੍ਹਿਆ ਹੋਇਆ, ਸ਼ੌਂਕ ਨਹੀਂ ਚੜ੍ਹਿਆ, ਬੰਦਾ ਬੁਖਲਾਇਆ ਪਿਆ। ਉਹ ਕਹਿੰਦਾ ਕਿਤੋਂ ਸਿਹਤ ਨੂੰ ਬਚਾਉਣ ਦੀ ਗੱਲ ਸੁਣਨ ਨੂੰ ਮਿਲਦੀ ਹੈ ਨਾ, ਕਰ ਲਓ ਯਾਰ, ਜੇ ਕਿਸੇ ਨੇ ਕਹਿਤਾ ਵੀ ਆਹ ਚੀਜ਼ ਖਾਣੀ ਆ, ਹੁਣ ਆਪਣੇ ਪਿੱਛੇ ਆ ਇੱਕ ਪੇੜ ਖੜਾ ਜੀ, ਆਹ ਧਿਆਨ ਨਾਲ ਦੇਖ ਲਿਓ, ਇਹ ਤੁਹਾਨੂੰ ਮੇਰੇ ਪਿੱਛੇ ਖੜਾ ਦਿਖਦਾ ਹੋਊਗਾ।
ਕਰ ਲਓ। ਹਾਂ ਹਾਂ,
ਜੇ ਤੁਸੀਂ ਸਵੇਰੇ ਸੈਰ ਕਰਦੇ ਹੋ, ਇਹਨੂੰ ਇੱਕ ਛੋਟੇ ਛੋਟੇ ਜੇ ਬੀਜ ਲੱਗਦੇ ਹੁੰਦੇ ਆ, ਫਲ, ਇੰਨੇ ਇੰਨੇ ਕੁ ਫਲ ਲੱਗਿਆ ਹੁੰਦਾ ਇਹਨੂੰ ਮੌਸਮ ਦੇ ਹਿਸਾਬ ਨਾਲ, ਉਹ ਫਲ ਨੂੰ ਤੁਸੀਂ ਤੋੜ ਕੇ ਖਾਓ ਚੱਬ ਕੇ, ਤੁਹਾਨੂੰ ਜਾਮਣ ਦੀ ਗੁਠਲੀ ਦਾ ਸਵਾਦ ਆਊਗਾ।
ਹੂੰ ਹੂੰ
ਜਿਵੇਂ ਜਾਮਣ ਦੀ ਗੁਠਲੀ ਖਾ ਲਈ ਉਵੇਂ ਇਹਦਾ ਸਵਾਦ ਆਊਗਾ, ਔਰ ਉਹ ਸ਼ੂਗਰ ਨੂੰ ਡਾਊਨ ਕਰਦਾ ਜੀ। ਦੇਖੋ ਕਮਾਲ ਦੀ ਚੀਜ਼। ਤਾਂ ਇਸੇ ਤਰ੍ਹਾਂ ਆਪਾਂ ਜੇ ਰਸੋਈ 'ਚ ਵੜਾਂਗੇ ਟਹਿਣਾ ਸਾਹਿਬ ਤਾਂ ਬਚਾਂਗੇ, ਨਹੀਂ ਤਾਂ ਬਾਬੇ ਦੀ ਫੁੱਲ ਕਿਰਪਾ ਹੋਣ ਵਾਲੀ ਆ। ਹੁਣ ਇੱਕ ਤਾਂ ਅਸੀਂ ਗੁੜ ਵੱਲ ਵਧੇ ਹੋਏ ਆ, ਗੁੜ ਅਸੀਂ ਬਹੁਤ ਛੇਤੀ ਦੇ ਦੇਣਾ ਲੋਕਾਂ ਨੂੰ, ਔਰ ਇੱਕ ਅਸੀਂ ਉਹਦੇ ਵੱਲ ਵਧੇ ਜਿਹੜੀ ਖੰਡ ਹੈ ਦੇਸੀ ਬੂਰਾ ਖੰਡ, ਉਹ ਸਾਨੂੰ ਆਪ ਬਣਾਉਣ ਦੀ ਕੋਈ ਲੋੜ ਨਹੀਂ।
ਅੱਛਾ,
ਸਾਡੇ ਪਿੰਡਾਂ 'ਚ ਅਸੀਂ ਰੁਜ਼ਗਾਰ ਦੇ ਦੇਣਾ ਘਲਾੜੀ ਵਾਲਿਆਂ ਨੂੰ, ਬਣਾ ਬਣਾ ਦੇਈ ਜਾਣਗੇ, ਕੋਈ ਟੈਨਸ਼ਨ ਨਹੀਂ। ਜਿਹੜੇ ਗੰਨੇ ਦੀ ਰੇਹੜੀ ਲੈ ਕੇ, ਟਰਾਲੀ ਲੈ ਕੇ ਮਿੱਲ ਦੀ ਲਾਈਨ 'ਚ ਲੱਗੇ ਰਹਿੰਦੇ ਨੇ, ਅਸੀਂ ਕਈ ਫੜ ਲਏ ਉਹਦੇ 'ਚੋਂ। ਮੈਂ ਕਿਹਾ ਯਾਰ ਤੁਸੀਂ ਬਣਾ ਕੇ ਦੇ ਦਿਓ ਸਾਨੂੰ, ਪੈਸੇ ਲਓ। ਉਹ ਕਹਿੰਦੇ ਜੀ 70 ਰੁਪਏ ਕਿੱਲੋ ਆ। ਮੈਂ ਤੂੰ 80 ਲੈ, ਤੂੰ ਕਮਾ ਚਾਰ ਪੈਸੇ, ਅਸੀਂ ਲੋਕਾਂ ਤੋਂ 110 ਲੈ ਲਾਂਗੇ, ਕੋਈ ਗੱਲ ਨਹੀਂ, ਹੈ ਨਾ।
ਹੂੰ ਹੂੰ
ਤੇ ਵੀ ਜ਼ਿਮੀਂਦਾਰ ਨੂੰ ਵੀ ਸਮਰਿੱਧ ਕਰੋ। ਆਪਣੀ ਕੰਪਨੀ 'ਚ ਅਸੀਂ 110 ਲੈ ਲਏ, 30 ਰੁਪਏ ਕਮਾ ਲਏ, ਉਹ ਜਿਹੇ ਸਾਡੇ ਵੀ ਜਿਹੜਾ 300 ਬੰਦਾ ਕੰਮ ਕਰਦਾ ਉਹਦਾ ਰੁਜ਼ਗਾਰ ਚੱਲਿਓ, ਕਿਹੜਾ ਇਹਦੇ ਨਾਲ 30 ਰੁਪਏ ਨਾਲ ਕੀ ਹੁੰਦਾ।
ਬਿਲਕੁਲ ਸਹੀ।
ਤੇ ਮਤਲਬ ਕਹਿਣ ਦਾ ਵੀ ਉਹ ਚੀਜ਼ਾਂ ਅਸੀਂ ਦੇ ਦੇਣੀਆਂ ਨੇ।
ਹੂੰ ਹੂੰ
ਛੋਟੀਆਂ ਛੋਟੀਆਂ ਚੀਜ਼ਾਂ ਨੇ ਜੀ, ਇਹਨਾਂ ਦੇ ਨਾਲ ਜ਼ਿੰਦਗੀ ਜਿਹੜੀ ਆ ਉਹ ਸਰਵਾਈਵ ਕਰਨੀ ਆ। ਮੈਂ ਸ਼ਰਬਤ ਜਿਹੜਾ ਦਿੱਤਾ ਸਿਰਫ ਦਿਲੋਂ ਇਹ ਸੋਚ ਕੇ ਦਿੱਤਾ ਵੀ ਇਹਨਾਂ ਦੇ ਵਿੱਚ ਨੋ ਲਾਸ ਨੋ ਪ੍ਰੋਫਿਟ ਤੇ ਕੰਮ ਕਰਾਂਗੇ। ਜੇ ਕਿਤੇ ਮਹੀਨੇ 'ਚ ਇਹਨਾਂ 'ਚੋਂ ਲੱਖ ਰੁਪਇਆ ਘਾਟਾ ਵੀ ਪੈ ਗਿਆ ਤਾਂ ਅਸੀਂ ਸਮਝਾਂਗੇ ਕਿਹੜੀ ਗੱਲ ਆ, ਲੱਖ ਰੁਪਇਆ ਕੈਡ ਵਾਲਿਆਂ ਨੂੰ ਵੀ ਦੇ ਦਿੰਦੇ ਆ ਕਿਸੇ ਨਾ ਕਿਸੇ ਨੂੰ, ਤੇ ਉਹ ਦੇਤਾ, ਜਾਂ ਹੋਰ ਘਾਟੇ ਵਾਧੇ ਹੁੰਦੇ ਨੇ।
ਹੂੰ
ਪਰ ਇਹ ਜਿਹੜੀ ਛਬੀਲ ਦਾ ਪਾਣੀ ਆ, ਜਿਹੜਾ ਵੀ ਪੀਊਗਾ ਅਸੀਸਾਂ ਦਊਗਾ, ਉਹ ਤਾਂ ਵਧਣਾ ਹੀ ਆ, ਉਹ ਫੁੱਲਣਾ ਹੀ ਆ।
ਹੂੰ
ਤੇ ਇਸੇ ਤਰ੍ਹਾਂ ਜਿਹੜੇ ਆਟੇ ਊਟੇ ਨੇ ਉਹ ਵੀ ਅਸੀਂ ਇਸ ਲਈ ਦੇ ਰਹੇ ਹਾਂ। ਟਹਿਣਾ ਸਾਹਿਬ ਪਿੱਛੇ 10 ਤਰ੍ਹਾਂ ਦੀਆਂ ਥੈਲੀਆਂ ਬਦਲਤੀਆਂ ਘਰੇ, ਆਟਾ ਨਹੀਂ ਠੀਕ ਹੋਇਆ, 10 ਤਰ੍ਹਾਂ ਦੀਆਂ ਥੈਲੀਆਂ, ਕਦੇ ਕਿਸੇ ਕੰਪਨੀ ਦਾ ਲਿਆਓ, ਕਦੇ ਕਿਸੇ ਕੰਪਨੀ ਦਾ ਲਿਆਓ, ਨਹੀਂ ਬਣੀ ਜੀ ਗੱਲ।
ਹੂੰ
ਕਿਉਂ? ਉਹਦੇ ਵਿੱਚੋਂ ਚੀਜ਼ ਰੋਟੀ ਉਹ ਟੁੱਟੀ ਜਾਂਦੀ ਹੈ, ਮੱਕੀ ਦੀ ਰੋਟੀ ਵਾਂਗੂ ਕਣਕ ਦੀ ਰੋਟੀ ਟੁੱਟ ਰਹੀ ਹੈ ਜੀ।
ਹੂੰ ਹੂੰ
ਤੇ ਮਤਲਬ ਫਿਰ ਆਪ ਸੋਚਿਆ ਵੀ ਜੇ ਹੋਰ ਨਹੀਂ ਬਹੁਤਾ ਕੁਝ ਨਹੀਂ ਕਰ ਸਕਦੇ ਤਾਂ ਜਿਵੇਂ ਭਗਵੰਤ ਮਾਨ ਸਾਹਿਬ ਕਦੇ ਕਦੇ ਸਟੋਰੀਆਂ ਸੁਣਾਉਂਦੇ ਹੁੰਦੇ, ਉਹਦੇ 'ਚ ਇੱਕ ਸੁਣਾਉਂਦੇ ਹੁੰਦੇ ਆ ਵੀ ਕਿਤੇ ਅੱਗ ਲੱਗ ਗਈ ਜੰਗਲ 'ਚ, ਵੀ ਇੱਕ ਚਿੜੀ ਆਉਂਦੀ ਸੀ, ਆਪਦੀ ਚੁੰਝ 'ਚ ਪਾਣੀ ਭਰ ਕੇ ਡੋਲ੍ਹ ਆਉਂਦੀ ਸੀ। ਜਦ ਉਹਨੂੰ ਪੁੱਛਿਆ ਵੀ ਤੇਰੇ ਇਹਦੇ ਨਾਲ ਕੀ ਬਣਨਾ, ਉਹ ਕਹਿੰਦੀ ਮੇਰਾ ਇਤਿਹਾਸ 'ਚ ਨਾਂ ਲਿਖਿਆ ਜਾਊਗਾ ਵੀ ਇਹਨੇ ਹਿੱਸਾ ਪਾਇਆ ਸੀ।
ਹੂੰ ਬਹੁਤ ਖੂਬ।
ਉਵੇਂ ਅਸੀਂ ਇੰਨਾ ਕੁ ਆਟਾ ਦਾਲ ਜਿਹੜਾ ਹੈਗਾ ਉਹ ਦੇਵਾਂਗੇ ਲੋਕਾਂ ਨੂੰ, ਜਿਹਦੇ ਵਿੱਚ ਲੋਕਾਂ ਨੂੰ ਕਾਫੀ ਸਰੀਰਕ ਤੌਰ 'ਤੇ ਰਾਹਤ ਮਿਲੂ।
ਬਹੁਤ ਮਿਹਰਬਾਨੀ ਗੋਇਲ ਸਾਹਿਬ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ।
ਜੀ ਜੀ ਟਹਿਣਾ ਬਾਬੇ ਦੀ ਕਿਰਪਾ।
ਆ ਬੜੀਆਂ ਨਾ ਅੱਜ ਤੱਕ ਸ਼ਰਬਤ ਦੀਆਂ ਗੱਲਾਂ ਸੁਣ ਕੇ ਉਦਾਂ ਹੀ ਚਿੱਤ ਜਿਹਾ ਠਰ ਗਿਆ, ਲੱਗਦਾ ਵੀ ਭਾਈ ਆਪਾਂ ਹੁਣੇ ਖੋਲ ਕੇ ਪੀ ਲੈਣਾ।
ਸ਼ਰਬਤੀ ਹੋ ਗਿਆ। ਹਾਂ, ਔਰ ਆਪਾਂ ਪੀਵਾਂਗੇ ਥੋੜੀ ਦੇਰ ਪਰੇ ਹੋ ਜਾ ਪੱਧਰ ਪਿਆ।
ਤੇ ਬਿਲਕੁਲ ਠੀਕ ਹੈ ਜੀ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਤੇ ਬੜਾ ਚੰਗਾ ਲੱਗਾ ਮੈਨੂੰ ਨਿੱਜੀ ਤੌਰ ਦੇ ਉੱਤੇ। ਤੇ ਤੁਸੀਂ ਵੀ ਸ਼ਰਬਤ ਤਾਂ ਪੀਣਾ ਹੀ ਆ, ਤੇ ਸ਼ਰਬਤ-ਏ-ਪੰਜਾਬ ਪੀ ਲਿਓ। ਬਾਕੀ ਉਹਨੂੰ ਸਵਾਦ ਕਿਹੋ ਜਿਹਾ ਲੱਗਿਆ, ਤਾਸੀਰ ਕਿਹੋ ਜਿਹੀ ਲੱਗੀ, ਉਹ ਟਿੱਪਣੀਆਂ ਦੇ ਵਿੱਚ ਸਾਂਝੀ ਕਰ ਲਿਓ। ਬਹੁਤ ਬਹੁਤ ਮਿਹਰਬਾਨੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰੀ ਇੱਕੋ ਹੀ ਸੋਚ ਹੈ ਕਿ ਮੁੜ ਸੋਨੇ ਦਾ ਸ਼ੇਰ ਬਣੂਗਾ ਸਾਡਾ Punjab, ਨਸ਼ਿਆਂ ਤੋਂ ਮੁਕਤ ਬਣੂਗਾ ਸਾਡਾ Punjab.
ਹਾਂ, ਵਾਹ,
ਤੇ ਉਹ ਬਣੂਗਾ ਤਾਂ ਜੇ ਅਸੀਂ Punjab ਦੀ ਗੱਲਬਾਤ ਕਰਦੇ ਰਹਾਂਗੇ। ਹੁਣ ਜੇ ਅਸੀਂ ਬਣਾਇਆ ਸ਼ਰਬਤ-ਏ-ਪੰਜਾਬ, ਔਰ ਉਹ ਜਿਹੜਾ ਦਿੱਤਾ ਗਿਆ ਨਾ ਟਹਿਣਾ ਸਾਹਿਬ, ਉਹਦੇ 'ਚ ਅਸੀਂ ਸਭ ਤੋਂ ਪਹਿਲਾਂ ਠੰਡਿਆਈ ਦਿੱਤੀ। ਤਾਂ ਉਹਨੂੰ ਪੀਣ ਦੇ ਨਾਲ ਟਹਿਣਾ ਸਾਹਿਬ ਕੀ ਹੁੰਦਾ, ਜਿਵੇਂ ਮੰਨ ਲਓ ਸਵੇਰੇ ਸਵੇਰੇ ਤੁਸੀਂ ਪੀ ਲਿਆ, ਉਸ ਤੋਂ ਬਾਅਦ 2-2.5 ਘੰਟੇ ਤੱਕ ਪਿਆਸ ਨਹੀਂ ਲੱਗਦੀ, ਕਿਉਂਕਿ ਅਸੀਂ ਉਹਦੇ ਵਿੱਚ ਗੋਂਦ ਕਤੀਰਾ ਦਾ ਐਕਸਟ੍ਰੈਕਟ ਦੇਤਾ। ਤੇ ਇਹਦੇ 'ਚ ਮੈਂ ਕਿਹਾ ਨਾਲ ਅਸੀਂ ਕਾਲੀ ਮਿਰਚ ਪਾਈ ਆ, ਨਾਲ ਅਸੀਂ ਚਾਰੇ ਮਗਜ਼ ਪਾਏ ਆ, ਨਾਲ ਅਸੀਂ ਇਹਦੇ ਵਿੱਚ ਖਸਖਸ ਪਾਈ ਆ, ਉਹ ਚੀਜ਼ਾਂ ਸਾਰੀਆਂ ਪਾਈਆਂ ਨੇ ਜਿਹਨੂੰ ਪੀਣ ਸਾਰ ਬੰਦਾ ਅੰਦਰੋਂ ਉਹਦੀ ਆਤਮਾ ਤ੍ਰਿਪਤ ਹੋ ਜਾਂਦੀ ਆ। ਉਹ ਫਿਰ ਦੂਜਾ ਗਲਾਸ ਮੂਹਰੇ ਕਰਦਾ ਵੀ ਹੋਰ ਪਾਈ।
ਸੱਚ।
ਮਤਲਬ 4-5 ਗਲਾਸ ਪੀਣ ਤੋਂ ਬਾਅਦ ਉਹ ਕਹਿੰਦਾ ਹੁਣ ਠੀਕ ਆ। ਤੇ 2-3 ਘੰਟੇ ਟਹਿਣਾ ਸਾਹਿਬ ਬੰਦੇ ਨੂੰ ਪਿਆਸ ਨਹੀਂ ਲੱਗਦੀ, ਗਰਮੀ ਨਹੀਂ ਲੱਗਦੀ, ਪਸੀਨਾ ਨਹੀਂ ਆਉਂਦਾ। ਇਹਦੇ ਉਹ ਫਾਇਦੇ ਨੇ। ਦੂਜੀ ਚੀਜ਼ ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਅਸੀਂ ਦਿੱਤਾ ਸੱਤੂ। ਫਿਰ ਇੱਕ ਚੀਜ਼ ਹੋਰ ਦਿੱਤੀ ਉਹਦੇ ਵਿੱਚ ਅਸੀਂ, ਉਹ ਦਿੱਤਾ ਬੇਲ ਦਾ ਸ਼ਰਬਤ। ਜਿਹੜਾ ਬੇਲ ਦਾ ਸ਼ਰਬਤ ਹੈ, ਬਿਲਾਂ ਦਾ ਸ਼ਰਬਤ ਹੈ, ਇਹ ਪੇਟ ਦਾ ਸਭ ਤੋਂ ਵਧੀਆ ਟੌਨਿਕ। ਉਹ ਜਦੋਂ ਬੰਦਾ ਬੇਲ ਦਾ ਸ਼ਰਬਤ ਪੀਂਦਾ ਜੀ, ਜਦੋਂ ਸੱਤੂ ਪੀਂਦਾ, ਔਰ ਜਦੋਂ ਸਾਡਾ ਜਿਹੜਾ ਠੰਡਿਆਈ ਹੈ ਐਕਚੁਅਲ ਉਹ ਪੀਂਦਾ, ਤਾਂ ਇਹ ਇੱਕ ਅਸੀਂ ਮਤਲਬ ਐ ਸ਼ਰਬਤ ਨਹੀਂ ਦਿੱਤਾ ਵੀ ਸਵਾਦ ਲਈ ਦਿੱਤਾ, ਅਸੀਂ ਐਂ ਦਿੱਤਾ ਸ਼ਰਬਤ ਵੀ ਬੰਦਾ ਸਵਾਦ ਲਈ ਤਾਂ ਪੀਵੇ ਹੀ ਪੀਵੇ, ਨਾਲ ਜ਼ਿੰਦਗੀ ਦਾ ਇੱਕ ਵਧੀਆ ਸਰੋਤ ਹੈ ਜਿਉਣ ਦਾ। ਸਭ ਤੋਂ ਬੈਸਟ ਚੀਜ਼ਾਂ ਇਹ ਦਿੱਤੀਆਂ ਨੇ।
Ajit WebTV ਦੇਖ ਰਹੇ ਹੋ ਜੀ ਤੁਸੀਂ, ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਹਫ਼ਤੇ ਦੀ ਤਰ੍ਹਾਂ ਇੱਕ ਵਾਰ ਫੇਰ ਵੈਦ ਸੁਭਾਸ਼ ਗੋਇਲ ਜੀ ਨਾਲ ਗੱਲਬਾਤ ਲੈ ਕੇ ਹਾਜ਼ਰ ਹਾਂ। ਗਰਮੀ ਭਾਈ ਤਿੱਖੀ ਹੋ ਗਈ ਆ, ਮੁੜਕਾ ਆਉਂਦਾ ਹੁਣ, ਏਸੀ ਚੱਲ ਪਏ ਆ, ਪੱਖੇ 4 ਨੰਬਰ ਦੇ ਉੱਤੇ ਘੂਕਾਂ ਪਾਉਂਦੇ ਆ ਤੇ ਮੱਛਰ ਫੇਰ ਨਹੀਂ ਉੱਡਦਾ।
ਤਸੀਰ ਬੰਦੇ ਦੀ ਤੱਤੀ ਹੋਈ ਜਾਂਦੀ ਆ ਤੇ ਠੰਡੀਆਂ ਚੀਜ਼ਾਂ ਨੂੰ ਚਿੱਤ ਕਰਦਾ। ਜਦੋਂ ਠੰਡੀਆਂ ਚੀਜ਼ਾਂ ਨੂੰ ਚਿੱਤ ਕਰਦਾ, ਫਿਰ ਬੰਦਾ ਕਹਿੰਦਾ ਚਲੋ ਲੱਸੀ ਪੀ ਲਾਂ ਜਾਂ ਮੈਂ ਠੰਡਾ ਪੀ ਆਵਾਂ, 20 ਵਾਲੀ ਬੋਤਲ ਲੈ ਲਾਂ, 40 ਵਾਲੀ ਲੈ ਲਾਂ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਆਪਾਂ ਸ਼ਰਬਤ ਲੈ ਲਾਂ। ਸ਼ਰਬਤ-ਏ-ਪੰਜਾਬ ਇੱਕ ਇਹ ਵੀ ਆ। ਬਹੁਤ ਸਾਰੀਆਂ ਕੰਪਨੀਆਂ ਦੇ ਆਪਾਂ ਗੁਲਾਬੀ ਰੰਗ ਦੇ, ਹਰੇ ਰੰਗ ਦੇ ਵੇਹਨੇ ਆ, ਪਰ ਇੱਕ ਸ਼ਰਬਤ-ਏ-ਪੰਜਾਬ ਵੀ ਆ। ਉਹ ਵੈਦ ਸੁਭਾਸ਼ ਗੋਇਲ ਹੋਰਾਂ ਦਾ ਬ੍ਰਾਂਡ ਆ। ਤੇ ਪੁੱਛਾਂਗੇ ਵੀ ਤੁਹਾਡੇ ਵਾਲੇ ਸ਼ਰਬਤ ਦੇ ਵਿੱਚ ਹੈ ਕੀ ਤੇ ਇਹ ਵੀ ਹਰ ਹੱਟੀ ਦੇ ਉੱਤੇ ਮਿਲਦਾ ਕਿ ਨਹੀਂ, ਜਾਂ ਫਿਰ ਇਹ ਚੋਣਵੀਆਂ ਥਾਵਾਂ ਦੇ ਉੱਤੇ ਆ। ਪਹਿਲਾਂ ਸਵਾਗਤ, ਫਿਰ ਅਗਲੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।